ਕੁਲਵੰਤ ਸਿੰਘ। ਇਸ ਵਕਤ ਅਸੀਂ ਪਿੰਡ ਆਪਣਾ ਹਰਸਾ ਛੀਨਾ, ਜਿਹੜਾ ਕਿ ਬਲਾਕ ਕੁੜਾਵਾਲਾ ਦੇ ਵਿੱਚ ਪੈਂਦਾ ਹੈ, ਅਸੀਂ ਉਹ ਪਿੰਡ ਦੇ ਵਿੱਚ ਇਸ ਵਕਤ ਅਸੀਂ ਉੱਥੋਂ ਦੇ ਮੌਜੂਦਾ ਜਿਹੜੇ ਨੰਬਰਦਾਰ ਨੇ ਸਰਦਾਰ ਸੁਰਿੰਦਰ ਸਿੰਘ ਜੀ, ਇਹ ਜਿਹੜੇ ਕਿ ਮੌਜੂਦਾ ਨੰਬਰਦਾਰ ਨੇ ਪਿੰਡ ਦੇ। ਅਤੇ ਸਭ ਤੋਂ ਵੱਡੀ ਗੱਲ ਕਿ ਇਹਨਾਂ ਨੇ ਆਰਮੀ ਦੇ ਵਿੱਚ ਵੀ ਜੋਬ ਕੀਤੀ ਹੈ, ਜਿਹੜੀ ਕਿ ਬੜੀ ਮਾਣ ਵਾਲੀ ਗੱਲ ਹੈ। ਅਤੇ ਇਹਨਾਂ ਨੇ ਮਤਲਬ ਤੀਹ ਸਾਲ ਜੋਬ ਕੀਤੀ ਹੈ ਅਤੇ ਤੀਹ ਸਾਲ ਜੋਬ ਕਰਨ ਤੋਂ ਬਾਅਦ ਫਿਰ ਇਹਨਾਂ ਨੇ ਰਿਟਾਇਰਮੈਂਟ ਲਈ ਆ ਅਤੇ ਹੁਣ ਇਸ ਵਕਤ ਇਹ ਪਿੰਡ ਦੇ ਨੰਬਰਦਾਰ ਨੇ। ਅਤੇ ਲੋਕੀ ਜਿਹੜੇ ਨੇ ਇਹਨਾਂ ਬਾਰੇ ਦੱਸਿਆ ਜਿੱਦਾਂ ਸਾਨੂੰ, ਅਤੇ ਅਸੀਂ ਫਿਰ ਇਹਨਾਂ ਕੋਲ ਆਏ ਅਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਸਾਰੀ ਕੀ ਇਹਨਾਂ ਦੇ ਪਿੰਡ ਬਾਰੇ, ਕਿ ਜੋ ਜੋ ਇਹਨਾਂ ਦੇ ਪਿੰਡ ਦੇ ਵਿੱਚ ਕੰਮ ਹੋਏ ਨੇ ਜਾਂ ਜਿਹੜੇ ਕੰਮ ਕਰਨ ਵਾਲੇ ਨੇ, ਉਹ ਸਾਰੇ ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ। ਅਤੇ ਇਸ ਵਾਰ ਅਸੀਂ ਐਨ ਟੀ ਵੀ ਵੱਲੋਂ ਆਏ ਹਾਂ ਜੀ, ਅਤੇ ਆਪਾਂ ਹੁਣ ਗੱਲ ਕਰਦੇ ਹਾਂ ਨੰਬਰਦਾਰ ਸਾਹਿਬ ਸਰਦਾਰ ਸੁਰਿੰਦਰ ਸਿੰਘ ਜੀ ਦੇ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਅਤੇ ਅੱਛਾ ਸਰ, ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਦੇ ਹਾਂ ਜੀ ਕਿ ਤੁਸੀਂ ਨੰਬਰਦਾਰ ਆਪਾਂ ਨੂੰ ਮਤਲਬ ਬਣੇ ਜੇ ਤੁਸੀਂ, ਅਤੇ ਤੁਹਾਡੇ ਤੋਂ ਪਹਿਲਾਂ ਮਤਲਬ ਤੁਹਾਡੇ ਫਾਦਰ ਸਾਹਿਬ ਸੀ ਨੰਬਰਦਾਰ?
ਜੀ, ਸਾਡੇ ਤੋਂ ਮੇਰੇ ਤੋਂ ਪਹਿਲਾਂ ਸਾਡੇ ਪਿਤਾ ਜੀ ਨੰਬਰਦਾਰ ਸੀ। ਉਹਨਾਂ ਦੇ ਬਜ਼ੁਰਗ ਹੋਣ ਕਾਰਨ ਕਰਕੇ ਉਹਨਾਂ ਕੋਲ ਚੱਲ ਨਹੀਂ ਹੁੰਦਾ, ਜਿਸ ਕਰਕੇ ਉਹਨਾਂ ਨੇ ਅਸਤੀਫਾ ਦੇ ਕੇ ਅਤੇ ਉਹਨਾਂ ਨੇ ਫਿਰ ਫਿਰ ਨੰਬਰਦਾਰੀ ਜਿਹੜੀ ਆ ਉਹ ਮੈਨੂੰ ਡਿਊਟੀ ਕਰਨ ਵਾਸਤੇ ਉਹਨਾਂ ਨੇ ਦਿੱਤਾ ਵੀ ਤੁਸੀਂ ਹੁਣ ਇਹ ਡਿਊਟੀ ਖੁਦ ਸੰਭਾਲੋ, ਕਿਉਂਕਿ ਮੈਂ ਚੱਲਣ ਦੇ ਸਮਰੱਥਾ ਨਹੀਂ ਹਾਂ। ਅਤੇ ਇਸ ਕਰਕੇ ਫਿਰ ਉਹ ਮੈਂ ਹੁਣ ਆਪਣੀ ਹਾਂਜੀ
ਅੱਛਾ, ਮਤਲਬ ਕਹਿਣ ਦਾ ਕਿ ਬਜ਼ੁਰਗ ਹੋ ਗਏ ਜਦੋਂ ਫਿਰ, ਤੇ ਫਿਰ ਉਹਨਾਂ ਨੇ ਤੁਹਾਨੂੰ ਡਿਊਟੀ ਦੇ ਦਿੱਤੀ ਉਹ।
ਹਾਂਜੀ ਹਾਂਜੀ ਫਿਰ ਉਸ ਤੋਂ ਬਾਅਦ ਮੈਂ ਡਿਊਟੀ ਕਰ ਰਿਹਾ ਜੀ। ਇਹਦੇ ਵਿੱਚ ਮੈਂ ਆਪਣਾ ਟਾਈਮ ਦੇ ਨਾਲ ਇੱਕ ਤਾਂ ਮਾਮਲਾ ਜਿਹੜਾ ਤਾਰਨਾ ਵਾ, ਅਤੇ ਇਹ ਗੌਰਮੈਂਟ ਦੇ ਵਿੱਚ ਮਾਮਲਾ ਤਾਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਇਹਦੇ ਵਿੱਚ ਇੱਕ ਕਿਸਾਨਾਂ ਨੂੰ ਵੀ ਬੜਾ ਵੱਡਾ ਵੱਡਾ ਰੋਲ ਆ। ਜਦੋਂ ਕਿਸਾਨਾਂ ਦਾ ਹੁਣ ਵੇਖੋ ਇੱਕ ਸੰਘਰਸ਼ ਚੱਲ ਰਿਹਾ ਸੀ, ਜ਼ਮੀਨ ਦੇ ਮਾਲਕ ਨੇ ਕਿਸਾਨ, ਅਤੇ ਜਿਹੜਾ ਮਾਮਲਾ ਤਾਰਨਾ ਇਹ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਸਾਡੇ ਕੋਲ ਪਾਵਰ ਆ, ਅਸੀਂ ਗੌਰਮੈਂਟ ਨੂੰ ਮਾਮਲਾ ਤਾਰਦੇ ਹਾਂ ਕਿ ਜ਼ਮੀਨ ਦੇ ਅਸੀਂ ਹੱਕਦਾਰ ਹਾਂ।
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਔਰ ਇਹਦੇ 'ਚ ਬੜਾ ਵੱਡਾ ਇੱਕ ਰੋਲ ਚੱਲਿਆ, ਜਿਹਦੇ ਵਿੱਚ ਕਿਸਾਨਾਂ ਨੇ ਦਿੱਲੀ ਤੱਕ ਦਿੱਲੀ ਦੀ ਸਰਕਾਰ ਨੂੰ ਹਿਲਾ ਕੇ ਰੱਖ ਦਿੱਤਾ, ਅਤੇ ਉਹ ਜਿਹੜੀ ਸਰਕਾਰ ਆ ਉਹ ਇੱਕ ਵਾਰੀ ਡਾਵਾਂਡੋਲ ਹੋ ਗਈ ਔਰ ਮੰਨ ਗਈ ਆ ਇਸ ਚੀਜ਼ ਦੇ ਉੱਤੇ ਉਹਨਾਂ ਨੇ ਕੰਡਾਊਨ ਕੀਤਾ ਵੀ ਇਹ ਅਸੀਂ ਕੰਮ ਜਿਹੜਾ ਨਹੀਂ ਕੰਮ ਕਰਾਂਗੇ, ਜਿਹੜੇ ਕਿ ਫਾਰਮ ਗੌਰਮੈਂਟ ਬਣਾਉਣਾ ਚਾਹੁੰਦੀ ਸੀ।
ਲਾ
ਜ਼ਮੀਨ ਕਿਸਾਨਾਂ ਦੀ ਔਰ ਕਿਸਾਨਾਂ ਦੇ ਕੋਲ ਰਹੇਗੀ, ਅਤੇ ਇਹਦੇ ਵਾਸਤੇ ਅਸੀਂ ਬੜਾ ਕਿਸਾਨਾਂ ਨੇ ਬੜਾ ਵੱਡਾ ਉਪਰਾਲਾ ਕੀਤਾ। ਮੈਂ ਖੁਦ ਵੀ ਦਿੱਲੀ ਦੇ ਵਿੱਚ ਇਹ ਤਿੰਨ ਵਾਰੀ ਜਾ ਚੁੱਕਿਆ ਵਾਂ। ਬਹੁਤ ਚੰਗੀ ਗੱਲ ਹੈ ਕਿ ਕਿਸਾਨ ਅੱਜ ਵੀ ਆਪਣੀਆਂ ਮੰਗਾਂ ਵਾਸਤੇ ਅੜੇ ਨੇ ਔਰ ਗੌਰਮੈਂਟ ਨੂੰ ਇਹ ਮੰਗਾਂ ਮੰਨ ਲੈਣੀਆਂ ਚਾਹੀਦੀਆਂ, ਕਿਉਂਕਿ ਜਿਹੜੀ ਕਿਉਂਕਿ ਜਿਹੜੇ ਕਿਸਾਨ ਆ, ਕਿਸਾਨੀ ਜਿਹੜੀ ਇੱਕ ਗੌਰ ਇੱਕ ਖਾਸ ਕਰਕੇ ਹਿੰਦੁਸਤਾਨ ਦੀ ਰੀੜ੍ਹ ਦੀ ਹੱਡੀ ਆ, ਇਹ ਰੀੜ੍ਹ ਦੀ ਹੱਡੀ ਆ।
ਬਿਲਕੁਲ। ਕਹਿਣ ਦਾ ਮਤਲਬ ਕਿ ਸਾਨੂੰ ਰੀੜ੍ਹ ਦੀ ਹੱਡੀ ਹੈ। ਬਿਲਕੁਲ ਬਿਲਕੁਲ।
ਜੇ ਰੀੜ੍ਹ ਦੀ ਹੱਡੀ ਟੁੱਟ ਜਾਂਦੀ ਆ ਤੇ ਕੋਈ ਆਦਮੀ ਉਹ ਉਹ ਉਹਦਾ ਅੰਗ ਨਹੀਂ ਹਿੱਲਦਾ, ਉਹ ਬੇਕਾਰ ਆ।
ਅੰਗ ਹੀ ਨਹੀਂ ਸਰੀਰ ਦਾ ਕੋਈ ਹਿਲਦਾ ਜੀ, ਬੇਕਾਰ ਆ।
ਇਸ ਕਰਕੇ ਜਿਹੜਾ ਜਿਹੜਾ ਕਿਸਾਨ ਆ ਉਹ ਦੇਸ਼ ਨੂੰ ਇੰਨਾ ਅਨਾਜ ਪੈਦਾ ਕਰਕੇ ਦਿੰਦਾ ਵੀ ਜਿਹਦਾ ਕੋਈ ਮੈਂ ਬਿਆਨ ਨਹੀਂ ਕਰ ਸਕਦਾ।
ਕਿ ਜਿਹੜਾ ਆਪਾਂ ਸਾਰਾ ਮਤਲਬ ਕਿ ਬਚਪਨ ਤੋਂ ਲੈ ਕੇ ਤੇ ਮਰਨ ਤੱਕ ਸਾਰਾ ਆਪਾਂ ਉਹੀ ਅਨਾਜ ਖਾਂਦੇ ਹਾਂ ਜੀ ਕਿ ਜਿਹੜਾ ਸਾਨੂੰ ਕਿਸਾਨ ਦਿੰਦੇ ਨੇ।
ਹਾਂਜੀ ਹਾਂ, ਉਹੀ ਅਨਾਜ ਅਨਾਜ ਖਾਂਦੇ ਹਾਂ ਉਹਦੇ ਤੋਂ ਸਾਰੇ। ਹਾਂਜੀ ਹਾਂਜੀ, ਕਿਸਾਨ ਦੇ ਬਾਕੀ ਗੌਰਮੈਂਟ ਨੂੰ ਵੀ ਉਹਦੇ ਅਨਾਜ ਤੋਂ ਬਹੁਤ ਸਹੂਲਤਾਂ ਨੇ, ਬਾਹਰਲੇ ਮੁਲਕਾਂ ਦਿੰਦੇ ਆ ਔਰ ਗੌਰਮੈਂਟ ਨੂੰ ਪੈਸਾ ਵੀ ਆਉਂਦਾ, ਜਿੱਥੇ ਕਿ ਕਿਸਾਨਾਂ ਤੋਂ ਆਉਣਾ ਹੀ ਆਉਣਾ ਵਾ, ਗੌਰਮੈਂਟ ਨੂੰ ਬਹੁਤ ਫਾਇਦਾ। ਦੂਸਰੇ ਬਾਹਰਲੇ ਮੁਲਕਾਂ ਵਿੱਚ ਬੜਾ ਸਾਡਾ ਰਾਸ਼ਨ ਜਾਂਦਾ ਅਤੇ ਬਹੁਤ ਚੰਗੀ ਗੱਲ ਆ ਕਿਸਾਨਾਂ ਦੀ ਜਿਹੜੀ ਗੌਰਮੈਂਟ ਨੂੰ ਇਹ ਜਿਹੜੀਆਂ ਮੰਗਾਂ ਨੇ ਮੰਗਾਂ ਵਾਸਤੇ ਬਹੁਤ ਖਰਾਬ, ਕਿਉਂਕਿ ਜ਼ਿਮੀਂਦਾਰ ਜੇ ਲੋਕਲ ਦੁੱਧ ਬੰਦ ਹੋਏ ਤਾਂ ਦੁੱਧ ਦੀ ਡਿਮਾਂਡ ਵਾਲੀ ਤਾਂ ਆਪੇ ਦੁੱਧ ਮਹਿੰਗਾ ਮਿਲ ਜਾਵੇ।
ਖਰਾਬ ਆਪੇ। ਬਿਲਕੁਲ ਬਿਲਕੁਲ ਸਰ, ਬੜਾ ਵਧੀਆ ਲੱਗਾ ਤੁਹਾਡੇ ਨਾਲ ਗੱਲ ਕਰਕੇ, ਬਹੁਤ ਹੀ ਵਧੀਆ ਲੱਗਾ। ਤੁਸੀਂ ਜਿੰਨੀਆਂ ਗੱਲਾਂ ਕੀਤੀਆਂ, ਬਹੁਤ ਹੀ ਵਧੀਆ ਗੱਲਾਂ ਕੀਤੀਆਂ, ਤੇ ਇਹ ਤੁਸੀਂ ਜਿਹੜੀਆਂ ਗੱਲਾਂ ਕੀਤੀਆਂ ਵਾ, ਇਹ ਤੁਹਾਡੀਆਂ ਸਾਰੀਆਂ ਗੱਲਾਂ ਹੀ ਇਹ ਸਰਕਾਰ ਤੱਕ ਜ਼ਰੂਰ ਪਹੁੰਚਣੀਆਂ, ਜਦੋਂ ਦੇਖਣੀਆਂ ਸਾਰਿਆਂ ਨੇ ਤੇ ਉਹਨਾਂ ਤੱਕ ਪਹੁੰਚਣਗੀਆਂ। ਤੇ ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਐਨ ਟੀ ਵੀ ਵੱਲੋਂ ਤੇ ਆਪਣੇ ਵੱਲੋਂ ਅਸੀਂ, ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਜੀ। ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।